ਮਿਹਨਤ ਕਰਨ ਵਾਲੇ ਹਰ ਵਾਰ ਕੁਝ ਵੱਖਰਾ ਕਰ ਦਿਖਾਉਂਦੇ ਨੇ, ਜਿਵੇਂ ਇਸ ਨੌਜਵਾਨ ਨੇ ਕਰ ਦਿਖਾਇਆ। ਬੱਕਰੀਆਂ ਚਾਰ ਚਾਰ ਕੇ, ਮਿਹਨਤ ਕਰਕੇ, ਕਿਤਾਬਾਂ ਲਿਆ ਕੇ U G C NET clear ਕਰ ਲਿਆ। ਤੇ ਦੋਸਤੋ, ਬੜਾ ਸਲੂਟ ਬਣਦਾ ਇਸ ਬਾਈ ਨੂੰ ਤੇ ਇਸ ਮਿਹਨਤ ਨੂੰ ਸ਼ੇਅਰ ਕਰਨਾ ਜ਼ਰੂਰ ਬਣਦਾ ਹੈ। ਬੱਕਰੀਆਂ ਚਾਰਦਾ ਸੀ, ਆਪਣੇ ਘਰ ਦਾ ਗੁਜ਼ਾਰਾ ਚਲਾ ਰਿਹਾ ਸੀ। ਪਿਤਾ ਭੱਠੇ ਤੇ ਲੱਗੇ ਹੈ, ਮਾਤਾ ਸਿਲਾਈ ਦਾ ਕੰਮ ਕਰਦੀ ਤੇ ਘਰ ਦੇ ਹਾਲਾਤ ਬੜੇ ਨਾਜ਼ੁਕ ਨੇ। ਨਾਲ ਨਾਲ ਵੀਡੀਓ ਤੁਸੀਂ ਦੇਖ ਰਹੇ ਹੋ ਵੀ ਘਰ ਦੇ ਵਿੱਚ ਬੱਕਰੀਆਂ ਰੱਖੀਆਂ, ਉਹਨਾਂ ਨੂੰ ਚਰਾ ਕੇ ਜਿਹੜਾ ਗੁਜ਼ਾਰਾ ਕਰ ਰਿਹਾ ਹੈ। ਪਰ U G C NET clear ਕੀਤਾ ਮਿਹਨਤ ਸਦਕਾ ਤੇ ਨੌਜਵਾਨ ਦਾ ਕਹਿਣਾ ਹੈ ਕਿ ਬੜੇ ਲੋਕ ਮਿਹਣੇ ਮਾਰਦੇ ਸੀ, ਰਿਸ਼ਤੇਦਾਰ ਕਹਿੰਦੇ ਸੀ ਤੇਰੇ ਤੋਂ ਕੱਖ ਨਹੀਂ ਹੋਣਾ, ਪਰ ਕਰ ਦਿਖਾਇਆ ਕੁਝ ਵੱਖਰਾ ਇਸ ਨੌਜਵਾਨ ਨੇ। ਆਓ ਪਹਿਲਾਂ ਇਸ ਦੀਆਂ ਗੱਲਾਂ ਸੁਣਦੇ ਹਾਂ, ਕੀ ਕਹਿੰਦਾ ਇਹ ਨੌਜਵਾਨ ਜਿਸ ਨੇ U G C NET clear ਕੀਤਾ। ਮਾਨਸਾ ਦੇ ਬੋਹਾ ਏਰੀਏ ਦਾ ਇਹ ਨੌਜਵਾਨ ਹੈ ਜਿਸ ਦਾ ਨਾਂ ਕੋਮਲਦੀਪ ਹੈ। ਆਓ ਪਹਿਲਾਂ ਇਸ ਦੀ ਗੱਲਬਾਤ ਸੁਣਦੇ ਹਾਂ ਵੀ ਇਸਨੇ ਕਿਹਾ ਕੀ ਹੈ।
ਹਾਂ, ਕੰਮ ਕਰਨ ਦੇ ਨਾਲ ਨਾਲ ਮੈਂ ਆਪਣਾ ਪੜ੍ਹਾਈ ਜਿਹੜੀ ਉਹ ਜਾਰੀ ਰੱਖੀ ਸੀਗੀ। ਬੱਕਰੀਆਂ ਜਦੋਂ ਚਾਰਨ ਜਾਂਦਾ ਸੀ, ਨਾਲ ਮੇਰਾ ਸਟੱਡੀ ਦਾ ਮਟੀਰੀਅਲ ਮੇਰੇ ਕੋਲ ਹੁੰਦਾ ਸੀਗਾ। ਕਿਤਾਬਾਂ ਮੇਰੀਆਂ ਜਿਹੜੀਆਂ ਮੇਰੇ ਕੋਲ ਹੁੰਦੀਆਂ ਸੀ, ਮੈਂ ਨਾਲ ਲੈ ਕੇ ਜਾਂਦਾ ਸੀ। ਜਦੋਂ ਵੀ ਮੈਨੂੰ ਸਮਾਂ ਮਿਲਣਾ, ਮੈਂ ਆਪਣਾ ਫਰੀ ਟਾਈਮ ਸਟੱਡੀ ਨੂੰ ਹੀ ਦੇਣਾ ਸੀਗਾ, ਹੋਰ ਕਿਸੇ ਕੰਮ ਵੱਲ ਮੇਰਾ ਕੋਈ ਧਿਆਨ ਨਹੀਂ ਸੀ ਹੈਗਾ। ਕਰਦੇ ਨੇ ਜੀ, ਲੋਕਾਂ ਦਾ ਕੰਮ ਹੈ ਬੋਲਣਾ, ਪਰ ਉਹਨਾਂ ਨੂੰ ਜੇ ਆਪਾਂ ਲੋਕਾਂ ਦੀਆਂ ਗੱਲਾਂ ਸੁਣਨ ਲੱਗ ਗਏ, ਫਿਰ ਆਪਾਂ ਆਪਣੇ ਮੁਕਾਮ ਨਹੀਂ ਹਾਸਲ ਕਰ ਸਕਦੇ। ਲੋਕਾਂ ਦੀਆਂ ਗੱਲਾਂ ਨੂੰ ਸਾਈਡ 'ਤੇ ਕਰਕੇ ਹੀ ਆਪਣੇ ਜਿਹੜੇ ਟੀਚੇ ਨੇ ਉਹ ਮਿੱਥੇ ਜਾ ਸਕਦੇ ਨੇ ਅਤੇ ਹਾਸਲ ਕੀਤੇ ਜਾ ਸਕਦੇ।
ਅੱਜ ਕਿੰਨਾ ਕੁ
ਅਗਲਾ ਟੀਚਾ ਮੇਰਾ, ਮੈਂ ਮਾਸਟਰ ਕੇਡਰ ਦੀ ਤਿਆਰੀ ਕਰ ਰਿਹਾ ਗਾ। ਚਲੋ ਇਹ ਤੋਂ ਛੋਟੇ ਲੈਵਲ ਦਾ ਪੇਪਰ ਹੈਗਾ ਉਹ, ਪਰ ਮੈਨੂੰ ਲੱਗਦਾ ਹੈਗਾ ਵੀ ਪ੍ਰੋਫੈਸਰ, ਅਸਿਸਟੈਂਟ ਪ੍ਰੋਫੈਸਰ ਦੀ ਪੋਸਟ ਤੋਂ ਪਹਿਲਾਂ ਜਿਹੜੀ ਮਾਸਟਰ ਕੇਡਰ ਦੀ ਪੋਸਟ ਦੇਖਣ ਨੂੰ ਮਿਲ ਸਕਦੀ ਹੈ, ਤਾਂ ਮੈਂ ਪਹਿਲਾਂ ਆਪਦਾ ਉਹਦੇ ਵਿੱਚ ਜੁਆਇਨ ਕਰਕੇ ਆਪਣੀ ਘਰ ਦੀ ਆਰਥਿਕ ਹਾਲਤ ਆ ਜਿਹੜੀ ਉਹ ਸੁਧਾਰੂੰਗਾ, ਫਿਰ ਉਸ ਤੋਂ ਬਾਅਦ ਅੱਗੇ ਬਾਰੇ ਸੋਚੂੰਗਾ।
ਘਰ ਦੇ।
ਹਾਲਾਤ ਤਾਂ ਚਲੋ ਠੀਕ ਸੀਗੇ ਘਰ ਦੇ ਵੀ, ਵਧੀਆ ਨਹੀਂ ਆਪਣੇ ਹੈਗੇ ਗੇ ਹਾਲਾਤ ਵੀ, ਐਵੇਂ ਨਹੀਂ ਹੈਗਾ ਗਾ ਵੀ ਜਿਹੜੀ ਚੀਜ਼ ਮੰਗ ਲਈ ਉਹ ਮਿਲ ਗਈ। ਬਹੁਤ ਜ਼ਿਆਦਾ ਮਤਲਬ ਦੇਖਣਾ ਪੈਂਦਾ ਗਾ ਹਰੇਕ ਚੀਜ਼ ਨੂੰ ਲਿਆਉਣ ਵਾਸਤੇ। ਇੱਕ ਵਾਰ ਤਾਂ ਜਦੋਂ ਇਹੋ ਜਿਹੇ ਹਾਲਾਤ ਆ ਜਾਂਦੇ ਸੀ ਤਾਂ ਮਨ ਬਿਲਕੁਲ ਡੋਲ ਜਾਂਦਾ ਸੀ ਵੀ ਛੱਡ ਕੇ ਸਾਰਾ ਕੁਛ ਵੀ ਇੱਕ ਵਾਰ ਆਪਣੀ ਪੜ੍ਹਾਈ ਵੱਲ ਹੋ ਜਾਈਏ, ਪਰ ਡੈਡੀ ਨੇ ਫੇਰ ਕਹਿਣਾ ਵੀ ਕੋਈ ਗੱਲ ਨਹੀਂ, ਚੱਲਦੇ ਰਹਿੰਦੇ ਨੇਗੇ ਇਹ ਹਾਲਾਤ, ਵੀ ਤੁਸੀਂ ਮਿਹਨਤ ਕਰਦੇ ਰਹੋ ਅਤੇ ਆਪਾਂ ਕਰਾਂਗੇ ਜ਼ਰੂਰ।
ਤਾਂ ਦੋਸਤੋ, ਇਸ ਨੌਜਵਾਨ ਦੇ ਲਈ ਸ਼ੇਅਰ ਬਣਦਾ, ਸਲੂਟ ਬਣਦਾ, ਜਿਹੜੇ ਮਿਹਨਤ ਕਰਕੇ ਆਪਣੇ ਮਾਪਿਓ ਦਾ ਨਾਮ ਚਮਕਾਉਂਦੇ ਨੇ। U G C NET clear ਕੀਤਾ, ਬੱਕਰੀਆਂ ਚਾਰਦਾ ਤੇ ਉਹਨਾਂ ਦੇ ਨਾਲ ਹੀ ਘਰ ਦਾ ਗੁਜ਼ਾਰਾ ਚੱਲ ਰਿਹਾ ਹੈ। ਮਾਤਾ ਪਿਤਾ ਨੇ ਵੀ ਜਿਹੜੀ ਜਾਣਕਾਰੀ ਦਿੱਤੀ, ਉਹਨਾਂ ਨੇ ਦੱਸਿਆ ਕਿ ਬੜੀ ਮਿਹਨਤ ਕਰਦਾ ਸਾਡਾ ਲੜਕਾ ਤੇ ਅੱਜ ਜਿਹੜਾ ਨੌਜਵਾਨ ਨੇ ਕਰ ਦਿਖਾਇਆ ਕਿ ਮਿਹਨਤ ਦੇ ਨਾਲ ਨਾਲ ਕੰਮਕਾਰ ਵੀ ਕਰ ਰਿਹਾ ਸੀ ਤੇ ਹੁਣ ਸਰਕਾਰੀ ਨੌਕਰੀ ਤੇ ਜਲਦ ਲੱਗ ਜੇਗਾ। ਤੇ ਉਸ ਦਾ ਕਹਿਣਾ ਕਿ ਤਾਨੇ ਮਿਹਣੇ ਜਿਹੜੇ ਰਿਸ਼ਤੇਦਾਰ ਸੀ ਉਹ ਮਾਰਦੇ ਸੀ, ਅੱਜ ਉਹਨਾਂ ਦੇ ਮੂੰਹ ਬੰਦ ਹੋ ਗਏ ਨੇ, ਚਪੇੜਾਂ ਵੱਜੀਆਂ ਨੇ ਉਹਨਾਂ ਲੋਕਾਂ ਦੇ ਜਿਹੜੇ ਲੋਕ ਸੋਚਦੇ ਨੇ ਘਰ ਬੈਠੇ ਕਿਸਮਤ ਜਿਹੜੀ ਆ ਦਰਵਾਜ਼ਾ ਖੜਕਾਊਗੀ। ਹੁਣ ਤੁਸੀਂ ਇਹ ਵੀਡੀਓ ਉਹਨਾਂ ਦੋਸਤਾਂ ਤੱਕ ਪਹੁੰਚਾਉਣੀ ਹੈ ਜਿਹੜੇ ਘਰਾਂ ਦੇ ਵਿੱਚ ਬੈਠੇ ਕਿਸਮਤ ਦੀ ਉਡੀਕ ਕਰ ਰਹੇ ਨੇ ਕਿ ਕਿਸਮਤ ਕਦੇ ਵੀ ਦਰਵਾਜ਼ਾ ਨਹੀਂ ਖੜਕਾਉਂਦੀ, ਖੁਦ ਮਿਹਨਤ ਕਰਨੀ ਪੈਂਦੀ ਹੈ ਨਾਮ ਬਣਾਉਣ ਦੇ ਲਈ। ਮਿਲਦੇ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ।